Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਬਾਈ ਜੀ ਹੋਰਾਂ ਨੇ ਵੀ ਗੱਲ ਕੀਤੀ ਹੈ ਕਿ ਜ਼ਿੰਦਗੀ ਜਿਉਣ ਦਾ ਜਿਹੜਾ ਸਬੱਬ ਹੈ ਨਾ, ਲਾਈਵ ਤੇ ਲੇਟ 'ਚ ਫਰਕ ਕਿੰਨਾ ਹੈ। ਇੱਕ ਚੀਜ਼ ਹੁੰਦੀ ਹੈ ਲਾਈਵ ਤੇ ਫਿਰ ਉਹ ਲੇਟ ਬਣ ਜਾਂਦੀ ਹੈ ਜਾਂ ਰਿਕਾਰਡਡ ਬਣ ਜਾਂਦੀ ਹੈ। ਸੋ ਇਸ ਸੰਬੰਧੀ ਇੱਕ ਜਿਹੜੀ ਰਿਪੋਰਟ ਹੈ ਕਿ ਜਿਹੜਾ ਪ੍ਰੋਗਰਾਮ ਤੁਸੀਂ ਲਾਈਵ ਸੁਣਦੇ ਹੋ, ਉਹਦਾ ਤੇ ਰਿਕਾਰਡਡ ਪ੍ਰੋਗਰਾਮ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇਹ ਆਪਾਂ ਵੀ ਵੇਖਦੇ ਹਾਂ, ਜਦੋਂ ਆਪਾਂ ਲਾਈਵ ਹੁੰਦੇ ਹਾਂ ਤਾਂ ਜ਼ਿਆਦਾ ਤਾਦਾਦ ਦੇ ਵਿੱਚ ਸਰੋਤੇ ਦਰਸ਼ਕ ਜੁੜਦੇ ਨੇ, ਜੇ ਰਿਕਾਰਡਡ ਹੈ ਤਾਂ ਓਨੇ ਨਹੀਂ। ਤੇ ਰਿਕਾਰਡਡ ਪ੍ਰੋਗਰਾਮ ਨੂੰ ਤੇ ਲਾਈਵ ਪ੍ਰੋਗਰਾਮ ਨੂੰ ਸੁਣਨ ਦਾ ਸਵਾਦ, ਸੰਵੇਦਨਾ ਵੀ ਅੱਡੋ ਅੱਡ ਹੈ। ਦਾ ਇਕਨੋਮਿਸਟ ਦੀ ਇਹ ਰਿਪੋਰਟ ਹੈ, ਇਕਨੋਮਿਸਟ ਦੀ ਇਹ ਰਿਪੋਰਟ ਹੈ ਕਿ ਮਿਊਜ਼ਿਕ ਸਟ੍ਰੀਮਿੰਗ ਦੇ ਦੌਰ ਦੇ ਵਿੱਚ ਅਗਰ ਤੁਸੀਂ ਕਿਸੇ ਗਾਣੇ ਤੱਕ ਆਪਣੇ ਇੱਕ ਕਲਿੱਕ ਦੂਰ ਹੈ, ਫਿਰ ਵੀ ਲਾਈਵ ਕੰਸਰਟ ਹੈ ਜਿਹੜਾ ਜਾਂ ਮਿਊਜ਼ਿਕ ਪ੍ਰੋਗਰਾਮ ਹੈ, ਇਹ ਅਸਲ ਦੇ ਵਿੱਚ ਇਹਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੈ। ਪਸੰਦੀਦਾ ਸਿੰਗਰ, ਪਸੰਦੀਦਾ ਮਿਊਜ਼ੀਸ਼ੀਅਨ ਨੂੰ ਸੁਣਨ ਦੇ ਲਈ ਲੋਕ ਖਚਾ ਖਚ ਹਾਲ ਦੇ ਵਿੱਚ ਭਰੇ ਹੁੰਦੇ ਨੇ, ਭਾਵੇਂ ਅੱਤ ਦੀ ਠੰਡ ਹੋਵੇ, ਚਿੱਕੜ ਭਰੇ ਮੈਦਾਨ ਹੋਣ, ਹੁਮਸ ਹੋਣ। ਸੋ ਜਿਹੜਾ ਲਾਈਵ ਪਰਫਾਰਮੈਂਸ ਹੈ ਨਾ, ਉਹਨੂੰ ਲੋਕ ਜ਼ਿਆਦਾ ਲਾਈਕ ਕਰਦੇ ਨੇ। ਰਿਕਾਰਡਡ ਮਿਊਜ਼ਿਕ ਤੋਂ ਜ਼ਿਆਦਾ ਅਸਰ ਲਾਈਵ ਮਿਊਜ਼ਿਕ ਦਾ ਹੁੰਦਾ ਹੈ, ਕਿਉਂਕਿ ਇਹ ਤੁਹਾਡੀਆਂ ਧੜਕਣਾਂ ਨੂੰ ਝੰਜੋੜਦਾ ਹੈ। ਇਹ ਇੱਕ ਖੋਜ ਹੈ। ਇਸੇ ਕਰਕੇ ਅਖਾੜੇ ਸੁਣਨਾ ਜਾਂ ਗੱਲਬਾਤ ਕਰਨੀ ਸਾਨੂੰ ਜ਼ਿਆਦਾ ਵਧੀਆ ਲੱਗਦੀ ਹੈ। ਇੱਕ ਗਾਇਕ ਦਾ ਜਿਹੜਾ ਰਿਕਾਰਡਡ ਪ੍ਰੋਗਰਾਮ ਹੈ, ਉਹਦੇ ਵਿੱਚ ਭਾਵੇਂ ਕੁਆਲਿਟੀ ਬਿਹਤਰ ਹੁੰਦੀ ਹੈ, ਉਹਦੇ ਵਿੱਚ ਕੋਈ ਫੰਬਲ ਨਹੀਂ ਹੁੰਦਾ, ਉਹਦੇ ਵਿੱਚ ਕੋਈ ਹਮਿੰਗ ਨਹੀਂ ਹੁੰਦੀ ਤੇ ਉਹਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੁੰਦੀ। ਲਾਈਵ ਪ੍ਰੋਗਰਾਮ ਦੇ ਦੌਰਾਨ ਕਦੇ ਮਿਊਜ਼ਿਕ ਥਿੜਕ ਜਾਂਦਾ ਹੈ ਤੇ ਕਦੇ ਕੋਈ ਮਿਸਟੇਕ ਹੋ ਜਾਂਦੀ ਹੈ, ਉਹ ਮਿਸਟੇਕ ਨੂੰ ਵੀ ਲੋਕ ਇੰਜੋਏ ਕਰਦੇ ਨੇ। ਤੁਹਾਡਾ ਪਸੰਦੀਦਾ ਸਿੰਗਰ ਹੋਵੇ, ਉਹਦਾ ਤੁਸੀਂ ਇੱਕ ਰਿਕਾਰਡਡ ਗੀਤ ਸੁਣੋ ਤੇ ਇੱਕ ਉਹਦੀ ਲਾਈਵ ਪਰਫਾਰਮੈਂਸ ਸੁਣੋ। ਲਾਈਵ ਪਰਫਾਰਮੈਂਸ ਤੁਹਾਨੂੰ 1000 ਦਰਜੇ ਬਿਹਤਰ ਲੱਗਦੀ ਹੈ। ਤਾਜ਼ਾ ਉਦਾਹਰਨ ਹੈ ਕਿ American pop singer Taylor Swift ਦਾ, ਜੋ ਆਪਣੇ ਟੂਰ ਦੇ ਜ਼ਰੀਏ ਪੰਜ ਮਹਾਦੀਪਾਂ ਦੇ ਵਿੱਚ 146 ਦੇ ਕਰੀਬ ਜਿਹੜੇ ਕੰਸਰਟ ਕਰ ਰਹੀ ਹੈ। ਹਰ ਇਵੈਂਟ ਦੇ ਵਿੱਚ 72,000 ਤੋਂ ਜ਼ਿਆਦਾ ਲੋਕ ਸ਼ਾਮਲ ਹੁੰਦੇ ਨੇ। ਯਾਨੀ ਕਿ ਲਾਈਵ ਮਿਊਜ਼ਿਕ ਦੇ ਵਿੱਚ ਕੁਛ ਤਾਂ ਅਜਿਹਾ ਹੈ ਜੋ ਲੋਕਾਂ ਨੂੰ ਰਿਕਾਰਡਡ ਮਿਊਜ਼ਿਕ ਦੇ ਵਿੱਚ ਨਹੀਂ ਮਿਲਦਾ। ਜਿਹੜੇ ਨਾੜੀ ਤੰਤਰ ਦੇ ਮਾਹਰ ਨੇ, ਨਿਊਰਿਸਟ ਨੇ, ਉਹਨਾਂ ਦਾ ਮੰਨਣਾ ਕਿ ਲਾਈਵ ਮਿਊਜ਼ਿਕ ਸੁਣਨਾ ਦਿਲ ਦੀਆਂ ਧੜਕਣਾਂ ਨੂੰ ਝੰਜੋੜਦਾ ਹੈ। ਇਸ ਦੇ ਲਈ ਕਿਉਂਕਿ ਸਾਡੇ ਦਿਮਾਗ ਦੇ ਉਸ ਹਿੱਸੇ ਦੀਆਂ ਗਤੀਵਿਧੀਆਂ ਨੂੰ ਇਹ ਵਧਾ ਦਿੰਦਾ ਹੈ ਤੇ ਸਾਡੀਆਂ ਭਾਵਨਾਵਾਂ ਨੂੰ ਇਹ ਉਤਸ਼ਾਹਤ ਕਰਦਾ ਹੈ, ਯਾਨੀ ਕਿ ਸੁਣਨ ਵਾਲੇ ਜ਼ਿਆਦਾ ਭਾਵੁਕ ਹੁੰਦੇ ਨੇ। ਸਵਿਟਜ਼ਰਲੈਂਡ ਦੀ ਜ਼ਿਊਰਿਖ ਯੂਨੀਵਰਸਿਟੀ ਦੇ ਸਾਸ਼ਾ ਫੁੱਲ ਹਾਲਜ਼ ਕਹਿੰਦੀ ਹੈ ਕਿ ਮਿਊਜ਼ਿਕ ਪ੍ਰੋਗਰਾਮ ਦੀ ਜਦੋਂ ਡੂੰਘਾਈ ਨਾਲ ਸਮਾਜਿਕ ਅਨੁਭਵ ਦੀ ਜਾਂਚ ਕਰਦੇ ਹਾਂ ਤਾਂ ਲੋਕਾਂ ਦੇ ਵਿੱਚ ਜਿਹੜੀਆਂ ਕਈ ਵੱਖ-ਵੱਖ ਧਾਰਨਾਵਾਂ ਪੈਦਾ ਹੁੰਦੀਆਂ ਨੇ, ਉਹਨਾਂ ਦੇ ਵਿੱਚ ਅਹਿਮ ਬਦਲਾਅ ਆਉਂਦਾ ਸੰਗੀਤ ਸੁਣਨ ਦੇ ਨਾਲ ਤੇ ਉਸ ਨੂੰ ਮਹਿਸੂਸ ਕਰਦੇ ਨੇ। ਸ਼ਾਸ਼ਾ ਤੇ ਉਹਨਾਂ ਦੀ ਟੀਮ ਇਸ ਬਦਲਾਅ ਨੂੰ ਜਿਹੜਾ ਨਾਪਣ ਦੇ ਵਾਸਤੇ, ਉਸ ਦੀ ਜੱਜਮੈਂਟ ਕਰਨ ਵਾਸਤੇ ਉਹਨਾਂ ਨੇ ਲਾਈਵ ਪ੍ਰੋਗਰਾਮਾਂ ਦਾ ਪ੍ਰਯੋਗ ਕੀਤਾ। ਸੋ ਟੀਮ ਨੇ ਮਿਊਜ਼ਿਕ ਦੇ 30 ਸੈਕਿੰਡ ਤੱਕ ਚੱਲਣ ਵਾਲੇ 12 ਪੀਸ ਤਿਆਰ ਕੀਤੇ। ਇਸ ਦੇ ਵਿੱਚ ਉਦਾਸ ਤੇ ਖੁਸ਼ ਕਰਨ ਵਾਲੀ ਤੇ ਦੋਨੋਂ ਤਰ੍ਹਾਂ ਦੀਆਂ ਭਾਵਨਾਵਾਂ ਵਿਕਸਿਤ ਸੀਗੀਆਂ। 30 ਸੈਕਿੰਡ ਦੇ 12 ਪੀਸ ਜਿਹੜੀਆਂ ਤੁਹਾਨੂੰ ਖੁਸ਼ ਕਰਦੀਆਂ ਸੀ ਜਾਂ ਉਦਾਸ ਕਰਦੀਆਂ ਸੀ। ਇਸ ਤੋਂ ਇਲਾਵਾ ਇੱਕ ਜਿਹੜਾ ਪਿਆਨਿਸਟ ਨੂੰ ਵੀ ਨਾਲ ਰੱਖਿਆ ਗਿਆ ਜੋ ਇਸ ਸੰਗੀਤ ਨੂੰ ਲਾਈਵ ਪਲੇ ਕਰ ਸਕੇ। ਸੋ ਇਸ ਮੁਕਾਬਲੇ ਦੇ ਦੌਰਾਨ ਮਿਊਜ਼ਿਕ ਦਾ ਇੱਕ ਵਾਰ ਸਪੀਕਰ ਦੇ ਜ਼ਰੀਏ ਜਦੋਂ ਉਹਨਾਂ ਨੂੰ ਸੁਣਾਇਆ ਤਾਂ ਇੱਕ ਵਾਰ ਰਿਕਾਰਡਿੰਗ ਦੇ ਰੂਪ ਦੇ ਵਿੱਚ ਸੁਣਾਇਆ, ਯਾਨੀ ਇੱਕ ਵਾਰੀ ਲਾਈਵ ਸੁਣਾਇਆ, ਇੱਕ ਵਾਰੀ ਰਿਕਾਰਡਡ ਦੇ ਰੂਪ 'ਚ ਸੁਣਾਇਆ ਤੇ ਪੂਰੀਆਂ ਗਤੀਵਿਧੀਆਂ MRI ਤੇ ਟਰੈਕ ਕੀਤੀਆਂ ਗਈਆਂ, ਜੋ ਆਪਾਂ ਬਿਮਾਰੀ ਦੇ ਸਮੇਂ MRI ਕਰਾਉਂਦੇ ਹਾਂ। ਇਸ ਦੇ ਨਤੀਜੇ ਹੈਰਾਨ ਕਰਨ ਵਾਲੇ ਨੇ। ਲਾਈਵ ਮਿਊਜ਼ਿਕ ਦੇ ਵਿੱਚ ਜਿਹੜਾ ਭਾਵਨਾਤਮਕ ਪ੍ਰਭਾਵ ਹੈ ਉਹ ਜ਼ਿਆਦਾ ਹੁੰਦਾ ਹੈ, ਚਾਹੇ ਸੰਗੀਤ ਸੁਖਮਈ ਹੋਵੇ ਜਾਂ ਦੁਖਮਈ ਹੋਵੇ, ਚਾਹੇ ਸੰਗੀਤ ਉਦਾਸ ਹੋਵੇ ਤੇ ਚਾਹੇ ਸੰਗੀਤ ਬੀਟ ਦਾ ਹੋਵੇ। ਪਿਆਨਿਸਟ ਨੂੰ ਲਾਈਵ ਸੁਣਨ ਦੇ ਲਈ ਬ੍ਰੇਨ ਦੇ ਵਿੱਚ ਅਮਿਗਡਾਲਾ, ਜੋ ਇੱਕ ਭਾਵਨਾਵਾਂ ਨੂੰ ਪ੍ਰੋਸੈਸ ਕਰਨ ਵਾਲਾ ਹਿੱਸਾ ਹੁੰਦਾ ਹੈ ਅਮਿਗਡਾਲਾ, ਉਸ ਵਿੱਚ ਜ਼ਿਆਦਾ ਗਤੀਵਿਧੀਆਂ ਹਰਕਤ ਹੋਈ, ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਤੁਹਾਡੀਆਂ ਭਾਵਨਾਵਾਂ ਨੂੰ ਉਤੇਜਿਤ ਕਰਨ ਵਾਲਾ ਇੱਕ ਹਿੱਸਾ ਹੈ, ਉਸ ਦੇ ਵਿੱਚ ਜ਼ਿਆਦਾ ਹਿਲਜੁਲ ਹੋਈ ਜਦੋਂ ਉਸ ਪਿਆਨੋ ਵਾਲੇ ਨੇ ਉਸ ਨੂੰ ਲਾਈਵ ਪਰਫਾਰਮ ਕੀਤਾ। ਲਾਈਵ ਪ੍ਰੋਗਰਾਮ ਦੇ ਦੌਰਾਨ ਇਸ ਹਿੱਸੇ ਦੇ ਵਿੱਚ ਜਿਹੜਾ ਟੈਂਪੋ ਸੀ ਜਿਹੜਾ ਉਸ ਦਾ ਜਾਂ ਪਿਚ ਸੀ, ਉਸ ਨੂੰ ਵੀ ਜ਼ਿਆਦਾ ਬਰੀਕੀ ਨਾਲ ਉਸਨੇ ਟਰੈਕ ਕੀਤਾ। PNS general ਦੇ ਵਿੱਚ ਪ੍ਰਕਾਸ਼ਿਤ ਸਟੱਡੀ ਦੇ ਮੁਤਾਬਕ ਲਾਈਵ ਸੈਸ਼ਨ ਹੁੰਦਾ ਜਦੋਂ ਕਿਸੇ ਵੀ ਚੀਜ਼ ਦਾ, ਤਾਂ ਦਿਮਾਗ ਦੇ ਵਿੱਚ ਸੂਚਨਾਵਾਂ ਦਾ ਲੈਣ ਦੇਣ ਜਿਹੜਾ ਜ਼ਿਆਦਾ ਸਰਗਰਮ ਹੁੰਦਾ। ਸੋ ਇਸ ਲਈ ਭਾਵਨਾਤਮਕ ਤੇ ਬੌਧਿਕ ਖੇਤਰ ਦੇ ਵਿੱਚ ਭਾਵਨਾਵਾਂ ਦੀ ਪ੍ਰੋਸੈਸਿੰਗ ਮਜ਼ਬੂਤੀ ਨਾਲ ਹੁੰਦੀ ਆ। ਰਿਕਾਰਡਡ ਮਿਊਜ਼ਿਕ ਦੇ ਵਿੱਚ ਅਜਿਹਾ ਪ੍ਰਭਾਵ ਨਹੀਂ ਆ ਸਕਿਆ। ਹਾਈ ਕੁਆਲਿਟੀ ਦੇ ਵਧੀਆ ਸਪੀਕਰ, ਹੈੱਡਫੋਨ ਦੇ ਵਿੱਚ ਲਾਈਵ ਮਿਊਜ਼ਿਕ, ਹਾਈ ਕੁਆਲਿਟੀ ਦੇ ਸਪੀਕਰ ਤੇ ਹੈੱਡਫੋਨ ਵੀ ਲਾਈਵ ਮਿਊਜ਼ਿਕ ਦਾ ਅਨੁਭਵ ਨਹੀਂ ਦੇ ਸਕਦੇ। ਤੁਹਾਡੇ ਕੋਲ ਕਿੰਨਾ ਵੀ ਹਾਈ ਫਾਈ ਮਿਊਜ਼ਿਕ ਹੋਵੇ, ਹੈੱਡਫੋਨ ਹੋਣ, ਪਰ ਜਿਹੜਾ ਸਵਾਦ ਲਾਈਵ ਪ੍ਰੋਗਰਾਮ ਦਾ ਆਉਂਦਾ, ਉਹਦੀ ਭਾਵੇਂ ਕੁਆਲਿਟੀ ਕਮਜ਼ੋਰ ਵੀ ਹੋਵੇ, ਮਾੜੀ ਵੀ ਹੋਵੇ, ਤਾਂ ਵੀ ਉਹ ਜਿਹੜਾ ਰਿਕਾਰਡਡ ਓਨਾ ਬਿਹਤਰ ਨਹੀਂ ਰਹਿੰਦਾ। ਇਸ ਸਟੱਡੀ ਦੇ ਮੁਤਾਬਕ ਲਾਈਵ ਮਿਊਜ਼ਿਕ ਇੰਸਟਰੂਮੈਂਟ ਜਿਹੜੇ ਬਣਦੇ ਨੇ, ਉਹਨਾਂ ਦੇ ਵਿੱਚ ਖਰਾਪਨ ਰਿਕਾਰਡਿੰਗ ਦੇ ਵਿੱਚ ਨਹੀਂ ਆ ਸਕਦਾ।
ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਦਿੱਕਤ ਆਉਂਦੀ ਹੈ ਲਾਈਵ ਦੇ ਵਿੱਚ। ਪਰਫਾਰਮੈਂਸ ਦੇ ਦੌਰਾਨ ਜਿਹੜੇ ਮਿਊਜ਼ੀਸ਼ੀਅਨ ਨੇ ਉਹਨਾਂ ਦਾ ਜਿਹੜਾ ਜੁੜਾਓ ਹੁੰਦਾ ਹੈ ਉਹ ਸਰੋਤਿਆਂ ਦੇ ਨਾਲ ਸਿੱਧਾ ਹੁੰਦਾ, ਆਈ ਕੰਟੈਕਟ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਸੋ ਲਾਈਵ ਮਿਊਜ਼ਿਕ ਦੇ ਵਿੱਚ ਸੰਗੀਤਕਾਰ ਉਹਨਾਂ ਦਾ ਭਾਵਨਾਤਮਕ ਸਫ਼ਰ ਤੇ ਉਹਨਾਂ ਨੂੰ ਲੈ ਜਾਂਦੇ ਨੇ। ਇਸ ਸਟ੍ਰੀਮਿੰਗ ਪਲੇਟਫਾਰਮ ਤੇ ਹਾਈ ਕੁਆਲਿਟੀ ਸਪੀਕਰ ਤੇ ਹੈੱਡਫੋਨ ਦੇ ਬਾਵਜੂਦ ਵੀ ਲਾਈਵ ਕੰਸਰਟ ਦਾ ਸਮਾਜਿਕ ਅਨੁਭਵ ਦੁਹਰਾਇਆ ਨਹੀਂ ਜਾ ਸਕਦਾ। ਸੋ ਇਹ ਹੈ ਇਸ ਸਟੱਡੀ ਦੇ ਵਿੱਚ ਕਿ ਜਿਹੜਾ ਰਿਕਾਰਡਡ ਮਿਊਜ਼ਿਕ ਹੈ ਉਹ ਜ਼ਿਆਦਾ ਅਸਰਦਾਇਕ ਹੈ ਤੇ ਲਾਈਵ ਮਿਊਜ਼ਿਕ ਜਿਹੜਾ ਹੈ ਉਹ ਧੜਕਣਾਂ ਨੂੰ ਤੁਹਾਡੀਆਂ ਨੂੰ ਝੰਜੋੜਦਾ ਹੈ। ਇਹ ਸਟੱਡੀ ਦੇ ਵਿੱਚ ਸਪਸ਼ਟ ਹੈ, ਯਾਨੀ ਰਿਕਾਰਡਡ ਮਿਊਜ਼ਿਕ ਜ਼ਿਆਦਾ ਅਸਰਦਾਰ ਹੈ, ਰਿਕਾਰਡਡ ਮਿਊਜ਼ਿਕ ਜ਼ਿਆਦਾ ਅਸਰਦਾਰ ਹੈ, ਲਾਈਵ ਮਿਊਜ਼ਿਕ ਇਸ ਦੇ ਨਾਲੋਂ ਜ਼ਿਆਦਾ ਅਸਰਦਾਰ ਹੈ। ਸੋ ਇਹ ਜਿਹੜਾ ਸਿਲਸਿਲਾ ਨਾ, ਕਿਉਂਕਿ ਲਾਈਵ ਲਾਈਵ ਹੀ ਹੈ, ਲੇਟ ਲੇਟ ਹੀ ਹੈ, ਹੈ ਨਾ। ਸੋ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਲੇਟ, ਫਲਾਣਾ ਸਿੰਘ ਲੇਟ, ਹੈ ਨਾ, ਉਹ ਲੇਟ ਗਿਆ, ਸੋ ਪੰਜਾਬੀ ਵਾਲਾ ਲੇਟ ਗਿਆ, ਸੋ ਲੇਟ ਗਿਆ। ਸੋ ਇਹ ਸੱਚ ਹੈ। ਹੁਣ ਆਪਣੇ ਜਿਹੜੇ ਸਰੋਤੇ ਨੇ, ਆਪਾਂ ਕੋਈ ਕਿੱਡਾ ਵਧੀਆ ਰਿਕਾਰਡਡ ਵੀ ਪਾ ਦਈਏ, ਉਹਨੂੰ ਓਨੇ ਕਮੈਂਟਸ ਵੀ ਨਹੀਂ ਆਉਂਦੇ ਤੇ ਉਹ ਰਿਕਾਰਡਡ ਦਾ ਸਵਾਦ ਥੋੜ੍ਹਾ ਜਿਹਾ ਵੱਖਰੀ ਕਿਸਮ ਦਾ ਸਰੋਤੇ ਵੀ ਮਹਿਸੂਸ ਕਰਦੇ ਨੇ। ਸੋ ਇਹ ਬੜੀ ਕਮਾਲ ਦੀ ਜਿਹੜੀ ਹੈ ਰਿਪੋਰਟ ਸੀ। ਉਹਦੇ 'ਚ ਹੁਣ ਤੁਸੀਂ ਵੇਖੋ ਕਿ ਜੇ ਤੁਸੀਂ ਕਿਤੇ ਵਧੀਆ ਪੇਸ਼ਕਾਰ ਹੋ, ਵਧੀਆ ਕਮੈਂਟੇਟਰ ਹੋ, ਕਿਉਂਕਿ ਰੇਡੀਓ ਭਾਵੇਂ ਬਲਾਈਂਡ ਮੀਡੀਆ, ਪਰ ਫਿਰ ਵੀ ਤੁਸੀਂ ਆਪਣੀ ਗੱਲਬਾਤ, ਆਪਣੇ ਅੰਦਾਜ਼, ਆਪਣੇ ਬੋਲਣ ਚੱਲਣ ਦੇ ਤੌਰ ਤਰੀਕੇ ਜੋ ਬ੍ਰੌਡਕਾਸਟਿੰਗ ਦੇ ਵਿੱਚ ਸਿਖਾਇਆ ਜਾਂਦਾ ਹੈ, ਉਸ ਦੇ ਨਾਲ ਲੋਕਾਂ ਨੂੰ ਬਲਾਈਂਡ ਮਿਊਜ਼ਿਕ ਰੇਡੀਓ ਹੁੰਦਾ ਹੈ, ਉਸ ਦੇ ਬਾਵਜੂਦ ਵੀ ਲੋਕਾਂ ਨੂੰ ਉਂਗਲ ਲਾ ਕੇ ਤੋਰ ਲੈ ਜਾਂਦੇ ਹੋ। ਹੁਣ ਜਿਨ੍ਹਾਂ ਸੱਜਣਾ ਨੇ ਕਮੈਂਟੇਟਰ ਜਗਦੇਵ ਸਿੰਘ ਹੋਰਾਂ ਦੀ ਕਮੈਂਟਰੀ ਸੁਣੀ ਹੈ ਕਿ ਕਿਵੇਂ ਉਹ ਮਤਲਬ ਕੰਨਾਂ ਦੇ ਰਾਹੀਂ ਤੁਹਾਨੂੰ ਗਰਾਊਂਡ ਦਾ ਸੀਨ ਦਿਖਾ ਦਿੰਦੇ ਸੀ ਕਿ ਬਾਲ ਕਿਸ ਰੰਗ ਦੀ ਹੈ, ਕਿਹੜਾ ਪਰਫਾਰਮੈਂਸ ਹਾਕੀ ਵਾਲਾ ਕਿਸ ਤਰ੍ਹਾਂ ਕਰ ਰਿਹਾ। ਹਾਲਾਂਕਿ ਜਿਹੜੇ ਵਿਜ਼ੂਅਲ ਨੇ, ਜਿਵੇਂ ਕਿਹਾ ਜਾਂਦਾ ਨਾ ਕਿ ਇੱਕ ਤਸਵੀਰ ਹਜ਼ਾਰ ਲਫ਼ਜ਼ ਦਿਖਾਉਂਦੀ ਹੈ, ਜਿਹਦੀ ਟੈਲੀਵਿਜ਼ਨ ਪਰਫਾਰਮੈਂਸ ਹੈ, ਅਸੀਂ ਇਸ ਵਕਤ ਲਾਈਵ ਹੋਈਏ ਤਾਂ ਤੁਸੀਂ ਸਾਡੇ ਫੇਸ ਇੰਪ੍ਰੈਸ਼ਨ ਦੇਖ ਕੇ ਜ਼ਿਆਦਾ ਇੰਜੋਏ ਕਰੋ, ਪਰ ਉਹ ਤੁਹਾਡੇ ਕੰਮਕਾਜ ਦੇ ਵਿੱਚ ਤਾਂ ਅੜਿੱਕਾ ਪਾਉਂਦੇ ਨੇ ਨਾ, ਉਹ ਮਹਿੰਗਾ ਵੀ ਪੈਂਦਾ, ਉਹਦੇ ਲਈ ਨੈੱਟ ਵੀ ਜ਼ਿਆਦਾ ਚਾਹੀਦਾ, ਉਹਦੇ ਲਈ ਤੁਸੀਂ ਜੇ ਆਈ ਕੰਟੈਕਟ ਤੁਹਾਡਾ ਤੇ ਸਾਡਾ ਹੋਏਗਾ, ਹਾਲਾਂਕਿ ਮੇਰੇ ਲਈ ਤਾਂ ਬਲਾਈਂਡ ਹੋਏਗਾ ਨਾ, ਕਿਉਂਕਿ ਮੈਂ ਜੇ ਲਾਈਵ ਹਾਂ ਵੀਡੀਓ ਤੇ ਤਾਂ ਤੁਸੀਂ ਤਾਂ ਮੈਨੂੰ ਸੁਣ ਰਹੇ ਹੋਵੋਗੇ, ਪਰ ਮੈਂ ਤੁਹਾਨੂੰ ਨਹੀਂ ਸੁਣ ਰਿਹਾ ਹੋਵਾਂਗਾ। ਮੈਂ ਇੱਕ ਜੱਜਮੈਂਟ ਨਾਲ ਜਿਹੜਾ ਹੈਗਾ ਮਹਿਸੂਸ ਕਰਦਾ ਕਿ ਤੁਸੀਂ ਕਿਵੇਂ ਸੁਣ ਰਹੇ ਹੋ, ਪਰ ਜਦੋਂ ਹੁਣ ਮੈਂ ਤੁਹਾਡੇ ਕਮੈਂਟਸ ਵੇਖਦਾ, ਇਹ ਵੀ ਇੱਕ ਅੰਦਾਜ਼ਾ ਹੋ ਜਾਂਦਾ ਹੈ, ਕੰਧ ਓਹਲੇ ਪਰਦੇਸ ਵਾਲੀ ਗੱਲ ਹੈ। ਸੋ ਇਹ ਸੀ ਲਾਈਵ ਦਾ ਤੇ ਰਿਕਾਰਡਡ ਦਾ ਇੱਕ ਫਰਕ।
ਸਿਕੰਦਰ ਜੀ ਕਹਿੰਦੇ ਮੈਂ ਲਾਈਵ ਸੁਣ ਸਕਦਾ ਕੋਕੀ ਗਿੱਲ ਨਾਲ, ਤੁਹਾਡਾ ਵਿਚਾਰ ਜ਼ਰੂਰ ਸੁਣੀਦਾ ਜੀ। ਹਾਂ, ਨਹੀਂ ਉਹ ਠੀਕ ਹੈ, ਚਲੋ ਆਪਾਂ ਮਜਬੂਰੀ ਹੁੰਦੀ ਹੈ, ਪਰ ਲਾਈਵ ਜ਼ਿਆਦਾ ਬਿਹਤਰ ਹੈ ਰਿਕਾਰਡਡ ਦੇ ਨਾਲੋਂ, ਇਹ ਰਿਪੋਰਟ ਦੱਸਦੀ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਸੀਂ ਆਪਣੇ ਨਾਲ ਪ੍ਰੋਗਰਾਮਾਂ ਨੂੰ ਲਾਈਵ ਸੁਣਦੇ ਹੋ ਤੇ ਆਪਣੇ Tiwana Radio ਦੇ YouTube page ਤੇ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਨੇ। ਤੇ ਜਿਸ ਦੌਰਾਨ ਇਸ ਪ੍ਰੋਗਰਾਮ ਦਾ YouTube ਦਾ ਲਿੰਕ ਜਾਂ ਆਪਣੇ ਰਿਕਾਰਡਡ ਪ੍ਰੋਗਰਾਮਾਂ ਦਾ ਲਿੰਕ ਤੁਸੀਂ 98763 09655 ਤੇ ਮੰਗਵਾ ਸਕਦੇ ਹੋ। ਇਸੇ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। 98763 09655 ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਹੈ।